ਬਾਪੂ ਮੋਹਨ ਸਿੰਘ ਵਰਗੇ ਸਾਡੇ ਬਜ਼ੁਰਗ ਸਾਡੀ ਧਰੋਹਰ ਨੇ ਬਾਪੂ ਦਾ ਪੁੱਤ ਚਿੱਟਾ ਲਾਉਣ ਲੱਗ ਗਿਆ ਨਸ਼ੇ ਦੀ ਲਤ ਦੇ ਵਿੱਚ ਉਹਨੇ ਪਹਿਲਾਂ ਤਾਂ ਘਰ ਦਾ ਸਮਾਨ ਵੀ ਵੇਚਿਆ ਸਾਰਾ ਬਹੁਤ ਵਧੀਆ ਘਰ ਪਾਇਆ ਸੀ ਬਾਪੂ ਨੇ ਮਿਹਨਤਾਂ ਕਰ ਕਰ ਬਾਪੂ ਡਾਕੀਆ ਸੀ ਘਰ ਦੀਆਂ ਛੱਤਾਂ ਢੇਡ-ਢੇਡ ਵਿੱਚੋਂ ਸਰੀਰ ਦਾ ਪੀਸ ਕੱਢ-ਕੱਢ ਕੇ ਵੇਚ ਕੇ ਆਉਂਦਾ ਸੀ ਤੇ ਫਿਰ ਚਿੱਟਾ ਲਾਉਂਦਾ ਪਰ ਅੱਜ ਮੋਹਨ ਸਿੰਘ ਜਿਹੜੀ ਤਕਲੀਫ 'ਚ ਬੈਠਾ ਰੋ ਰਿਹਾ ਇਹ ਐਂਬੂਲੈਂਸ ਦੇ ਵਿੱਚ ਇਹ ਤਾਂ ਇਹੀ ਜਾਣਦਾ ਜਾਇਦਾ ਰੱਬ ਜਾਣਦਾ ਵੀ ਇਹ ਕਿੰਨੀ ਕੀ ਤਕਲੀਫ ਹੈ ਮੋਹਨ ਸਿੰਘ ਦੀਆਂ ਭਿੱਜੀਆਂ ਹੋਈਆਂ ਅੱਖਾਂ ਵੱਲ ਗੌਰ ਕਰਿਓ ਮੋਹਨ ਸਿੰਘ ਦੀ ਅੱਖਾਂ ਚੋਂ ਡੁੱਲਦਾ ਹੋਇਆ ਇਹ ਖੂਨ ਪਸੀਨਾ ਉਹਦਾ ਜਿਹੜਾ ਉਹਨੇ ਆਪਣੇ ਬੱਚਿਆਂ ਲਈ ਬਹਾਇਆ ਸੀ ਅੱਜ ਅਥਰੂਆਂ ਦੇ ਰੂਪ ਚ ਡੁੱਲ ਰਿਹਾ ਤੋ ਕੰਨੀ ਕਰਨਾ ਮੋਹਨ ਸਿਆ ਬਾਬਾ ਨਾਨਕ ਮਿਹਰ ਕਰੂਗਾ ਠੀਕ ਆ ਪਾ ਪੂਰੀ ਬਾਹ ਲਾਵਾਂ ਕਿ ਬਾਕੀ ਹੱਥ ਹੋਦੇ ਆ ਤੇ ਅੰਕਲ ਜੀ ਪੋਰਟਸਮੈਨ ਸੀਗੇ ਕੱچے ਪਰ ਕਿ ਨਹੀਂ ਕੱਚੇ ਪੋਰਟਸਮੈਨ ਬਈਏ ਇਹਨਾਂ ਨੇ ਉਤਾਰੇ ਨੇ ਆਪਣੇ ਸਾਈਕਲ ਚਲਾ ਚਲਾ ਕੇ ਲੋਕਾਂ ਦੇ ਘਰੇ ਡਾਕ ਪਹੁੰਚਾਈ ਆ ਤੇ ਅਜ ਅੰਕਲ ਦੇ ਹਾਲਾਤ ਇਹ ਸਾਡੇ ਦਾਦਾ ਜੀ ਵਰਗੇ ਜਿਹੜਾ ਇਹ ਹੈਗੇ ਅਸੀਂ ਇਹਨਾਂ ਦੇ ਕੁੱਤੇ ਵਰਗੇ ਆ ਇਹਨਾਂ ਦੇ ਹੰਝੂ ਦੱਸਦੇ ਆ ਕਿ ਵਿਚਾਰਾ ਕਿਸ ਹਾਲਾਤ ਅੰਕਲ ਜੀ ਹੈਗੇ ਨੇ ਇਹ ਐਕਸੀਡੈਂਟ ਹੋ ਗਿਆ ਜਦੋਂ ਇੱਕ ਦੁੱਖ ਹੋਵੇ ਦੁੱਖ ਤੇ ਉੱਪਰ ਜਦੋਂ ਦੁੱਖ ਪਾਵੇ ਬੰਦਾ ਇਨਸਾਨ ਬਣ ਕੇ ਜਾਂਦਾ ਚਾਹੇ ਮੈਕਮ ਹੋਣਾ ਹੋਵੇ ਚਾਹੇ ਕੋਈ ਵੀ ਹੋਵੇ ਪਹਿਲਾਂ ਅੱਜ ਤੋਂ ਹੁਣ ਤਿੰਨ ਚਾਰ ਸਾਲ ਪਹਿਲਾਂ ਸ਼ਾਇਦ ਕਿਸੇ ਨੂੰ ਵੀਡੀਓ ਸੀ ਨੀਚੇ ਚਲਾ ਲਈ ਦਵਾਂਗੇ ਵੀਡੀਓ ਉਹ ਕਿਸੇ ਨੂੰ ਯਾਦ ਹੋਵੇ ਅੰਕਲ ਦਾ ਇੱਕ ਜਵਾਨ ਮੁੰਡਾ ਨਸ਼ੇ ਦੀ ਦਲਦਲ 'ਚ ਜਿਹੜਾ ਪੰਜਾਬ 'ਚ ਨਸ਼ਾ ਚੱਲਦਾ ਉਹ ਐਸਾ ਨਸ਼ਾ ਉਹਨੇ ਕੀਤਾ ਕਿ ਉਹਦੇ ਦਿਮਾਗ 'ਚ ਪਤਾ ਨਹੀਂ ਕੀ ਆਇਆ ਉਹਨੇ ਘਰ ਦਾ ਲੈਂਟਰ ਤੋੜ ਕੇ ਜਿਹੜਾ ਦੇਖੋ ਸਰੀਆ ਨਿਕਲਦਾ ਉਹ ਵੀ ਉਹਨੇ ਕੱਢ ਕੇ ਵੇਚਦਾ ਨਸ਼ਾ ਕਿਛੇ ਸਾਰਾ ਘਰ ਉਹਨੇ ਖੁਦ ਅਪੀਕਾ ਬਾਡੀ ਦੇ ਨਾਲ ਸਾਰਾ ਘਰ ਤੋੜਦਾ ਭੱਜਦਾ ਉਦੋਂ ਵੀ ਅੰਕਲ ਬਹੁਤ ਪਰੇਸ਼ਾਨ ਸੀਗੇ ਵਿਚਾਲੇ ਉਹ ਵੀ ਸਾਡੇ ਕੋਲ ਆਏ ਸੀ ਅਸੀਂ ਜਿੰਨੇ ਜੁਕੀ ਸੀਗੇ ਉਹ ਮੁੰਡੇ ਨੂੰ ਡਰਗ ਸੈਂਟਰ ਦੇ ਵਿੱਚ ਅਸੀਂ ਐਡਮਿਟ ਕਰਵਾਇਆ ਉਹਨੇ ਸ਼ੱਕ ਉਦੋਂ ਭਟਿਆ ਅੰਕਲ ਦੀ ਸੇਤੇ ਜਿੱਥੇ ਵਿਚਾਰੇ ਅੰਕਲ ਦੀ ਵਾਈਫ ਜਾਂ ਉਹ ਬੈਠੇ ਹੁੰਦੇ ਘਰ ਵਾਲੇ ਥੋੜਾ ਦੁੱਖ ਸੁਖ ਦੋਲ ਲੈਂਦੀ ਆਣਾ ਆਂਟੀ ਗੱਤੇ ਹੁੰਦੇ ਥੋੜਾ ਰੋਟੀ ਬੁਕਾ ਕੇ ਦੇ ਦਿੰਦੀ ਆੰਕਲ ਆਪਣੇ ਮੁੰਡੇ ਨਾਲ ਰਹਿੰਦੇ ਨਹੀਂ ਉਹ ਵੀ ਨਹੀਂ ਵਿਆਹ ਹੋਇਆ ਹੋਇਆ ਵਿਚਾਰਾ ਜਦੋਂ ਆਉਂਦਾ ਰੋਟੀ ਪਾਣੀ ਉਹ ਬਣਾਉਂਦਾ ਆ ਜਿਹੜਾ ਤੁਸੀਂ ਦੇਖ ਰਹੇ ਹੋ ਨਾਲ ਦੇਖ ਇੱਥੇ ਕੋਈ ਨਾਲ ਆਲੇ ਦੁਆਲੇ ਪ੍ਰਵਾਸੀ ਰਹਿੰਦੇ ਆ ਕਿਰਾਏ ਦੇ ਮਕਾਨ ਦੇਖ ਲੈ ਇਸ ਟਾਈਮ ਹੈਗੇ ਆ ਤੇ ਇੱਕੋ ਤਰ੍ਹਾਂ ਇਹਨੇ ਗੇਟ ਖੜਕਾ ਦਿੰਦੇ ਆ ਆਹ ਨਾਮ ਵਾਲੇ ਤੋਂ ਓਹੋ ਤੇ ਮੁੰਡਾ ਵਿਚਾਰਾ ਆਇਂਦਾ ਉਹਦਾ ਵੀ ਛੋਟੂ ਦਾ ਧੰਨਵਾਦ ਆ ਜਿਹੜਾ ਆੰਕਲ ਦੀ ਗੱਲ ਸੁਣ ਲੈ ਨਾਲ ਕੋਲ ਦਵਾਈ ਵਗੈਰਾ ਫੜਾ ਦਿੰਦਾ ਜਦੋਂ ਬੰਦੇ ਦੇ ਵੀਰ ਦੀ ਆ ਬੰਦੇ ਨੂੰ ਉਦੋਂ ਪਤਾ ਹੁੰਦਾ ਕਿ ਯਾਰ ਮੈਂ ਇਸ ਟਾਈਮ ਕੀ ਕਰਦਾ ਬਾਪੂ ਕੀ ਗੱਲ ਹੋ ਗਈ ਹੌਸਲਾ ਨਹੀਂ ਛੱਡਣਾ ਯਾਰ ਕੋਈ ਗੱਲ ਨਹੀਂ ਵਕਤ ਵਕਤ ਦੀ ਗੱਲ ਹੈ ਨਾ ਕੋਈ ਗੱਲ ਨਹੀਂ ਮੈਂ ਤਾਂ ਬਿੱਟੂ ਛੋਟੇ ਕੋਲ ਜੋ ਤਿੰਨ ਵਾਰ ਆ ਕੇ ਆ ਠੀਕ ਨਾ ਕਰ ਤੀ ਜਮਾ ਬਾਬਾ ਨਾਨਕ ਮੇਰ ਕਰਨਗੇ ਕਿਸੇ ਟਾਈਮ ਤੋਂ ਸਾਡੇ ਨਾਲ ਸੇਵਾ ਕਰਾਉਣ ਆਉਂਦਾ ਸੀਗਾ ਕੋਈ ਨਹੀਂ ਕੋਈ ਤਕਲੀਫ ਨਹੀਂ ਕੋਈ ਗੱਲ ਨਹੀਂ ਅਸੀਂ ਵੀ ਤੇਰੇ ਨਾਲ ਆ ਬਾਪੂ ਫਿਕਰ ਨਾ ਕਰ ਫਿਕਰ ਨਾ ਕਰ ਹੌਸਲਾ ਰੱਖ ਜਲਦੀ ਰ ਇੱਕ ਮੁੰਡਾ ਲੈ ਕੇ ਆਇਆ ਕੀ ਕਰਦਾ ਕੰਮ ਇਹ ਲੈਬ ਦਾ ਕੰਮ ਕਰਦਾ ਜੀ ਕਹਦਾ ਟੈਕਨੀਸ਼ੀਅਨ ਹੈ ਲੈਬ ਟੈਕਨੀਸ਼ੀਅਨ ਹੈ ਅੱਛਾ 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 ਬੱਚੇ ਕਿੰਨੇ ਬਾਪੂ ਦੋ ਨੇ ਜੀ ਇੱਕ ਇੱਕ ਆਕਾ ਇੱਕ ਬੜਾ ਜਿਹੜਾ ਨਸ਼ਾ ਕਰਦਾ ਜੀ ਇਹਨੂੰ ਮੇਰੇ ਘਰ ਆ ਜਾੜਦਾ ਜੀ ਉਹ ਕਿੱਥੇ ਹੁਣ ਉਹ ਘਰ ਹੀ ਆ ਜੀ ਉੱਥੇ ਹੀ ਘਰ ਮੇਰਾ ਦੋਸਤ ਬਾ ਕੋ ਸੀ ਜੀ ਜੈਸਦੀ ਉਧਰ ਆਏ ਤੂੰ ਉਹਨਾਂ ਨੇ ਫਿਰ ਕਮਰਾ ਪਾ ਕੇ ਦਿੱਤਾ ਇਹ ਇੱਕ ਜੀ ਸਿੰਘ ਨੇ ਸੇਵਾ ਕਰੀਆ ਮਹਿੰਦਰੀ ਇਹਨਾਂ ਨੇ ਬਹੁਤ ਸੇਵਾ ਕੀਤੀ ਆਈ ਇਹਨਾਂ ਨੂੰ ਬਹੁਤ ਧੰਨਵਾਦ ਮਨਜੀਤ ਸਿੰਘ ਆ ਕੱਪੜੇ-ਕੋਪੜੇ ਵੀ ਸਾਰਾ ਕੁਝ ਇਹਨਾਂ ਨੇ ਹੀ ਜਸਰਾਲੇ ਸੂਨੇ ਜੋ ਸਾਰਾ ਕੁਝ ਇਹਨਾਂ ਨੇ ਹੀ ਦਿੱਤਾ ਜੀ ਪੈਸੇ ਬਿੱਲੋਂ ਵੀ ਸੇਵਾ ਇਹਨਾਂ ਨੇ ਹੀ ਕਰਾਈਆ ਜੀ ਕੋਈ ਨਾ ਬਾਪੂ ਦੁੱਖ-ਸੁੱਖ ਦਾ ਜਿਹੜਾ ਸਾਥੀ ਹੈ ਉਹਨਾਂ ਦੁੱਖਾਂ ਦੇ ਸਾਥੀ ਹੈ ਜਿਹੜੇ ਉਹੀ ਚਾਹੀਦੇ ਸੁੱਖਾਂ ਦੇ ਤਾਂ ਬਥੇਰੇ ਆ ਜਾਂਦੇ ਵਾ ਹੈ ਦੁੱਖਾਂ ਨੇ ਤਾਂ ਬਹੁਤ ਨੇ ਬਾਪੂ ਤੋ ਫਿਕਰ ਨਾ ਕਰ ਵਾਹੇ ਗਰੂ ਮੇਰ ਕਰਨਗੇ ਤੰਦਰੁਸਤੀ ਬਖਸ਼ਣਗੇ ਟੈਨਸ਼ਨ ਨਾ ਲੈ ਤੋ ਠੀਕ ਆ ਕੀ ਨਾ ਬਾਪੂ ਜਰਾ ਪੂਰਾ ਮੋਹਨ ਸਿੰਘਾ ਜੀ ਮੋਹਨ ਸਿੰਘ ਕੀ ਕੰਮ ਕਰਦੇ ਸੀ ਪਾਪਾ ਮੋਹਨ ਸਿੰਘ ਡਾਕਮੈਂਟ ਕਰਦੇ ਸੀ ਮੈਂ ਤੁਹਾਡੇ ਕੋਲ ਡਾਕ ਕਰਕੇ ਲੈ ਕੇ ਆਉਂਦਾ ਸੀ ਚਿੱਠੀਆਂ ਲੈ ਕੇ ਆਉਂਦੇ ਸੀ ਹਾਂ ਬਿਲਕੁਲ ਬਿਲਕੁਲ ਇਹ ਸਰਕਾਰੀ ਸੀ ਪ੍ਰਾਈਵੇਟ ਵਾਲਿਆਂ ਮੰਗੋ ਸੀਗਾ ਜਿਵੇਂ ਪਿੰਟਾ ਜਿਹਾ ਸੀ ਕੱਚਿਆਂ ਚ 5 ਘੰਟੇ ਡਿਊਟੀ ਸੀਗੀ ਜੀ ਠੀਕ ਹੈ ਬਸ ਉਸੇ ਡੇਢ ਲੱਖ ਰੁਪਏ ਮਿਲਿਆ ਸੀ ਉਹ ਮੈਂ ਮੁੰਡੇ ਤੇ ਲਾਤਾ ਜਿੱਥੇ ਓੜਾਪੜ ਛੱਡਿਆ ਸੀਗਾ ਸੈਂਟਰ ਚ ਇਹਨਾਂ ਨੇ ਵੀਰ ਉਹਨੇ ਹੀ ਲੈ ਕੇ ਗਿਆ ਸੀ ਹੂੰ ਚਲੋ ਸੁਧਰ ਜੇ ਕਿਸੇ ਤਰੀਕੇ ਬਸ ਉੱਥੇ ਮੈਂ 8000 ਰੁਪਏ ਤੱਕ ਦਾ ਰਿਹਾ ਪਹਿਲਾਂ ਇਹਨਾਂ ਨੇ ਜਮ੍ਹਾਂ ਕਰਾਈ ਆ ਜੀ ਵਿਚਾਰਿਆਂ ਨੇ ਬਹੁਤ ਮਦਦ ਕਰੀ ਇਹਨਾਂ ਨੇ ਪੈਸੇ ਵੀ ਨਹੀਂ ਉਹ ਵੀ ਕਰਾਈ ਜੀ ਮੈਨੂੰ ਵੀ ਖਾਤਾ ਤੰਦਰ ਹੈ ਨਹੀਂ ਮੈਂ ਹੁਣ ਕੀ ਕਰਾਂ ਜੀ ਮਾਤਾ ਕਈ ਵਾਰ ਹੋ ਗਈ ਫੇਰਾ ਦਿਮਾਗ ਨਹੀਂ ਕੰਮ ਕਰਦਾ ਉਹ ਮੁੰਡੇ ਕਰਕੇ ਬਸ ਉਲਝਿਆ ਰਹਿਣਾ ਮੈਂ ਹੂੰ ਉਹਦੇ ਕਰਕੇ ਐਕਸੀਡੈਂਟ ਹੋ ਗਿਆ ਉਸੇ ਚੱਕਰ ਚ ਇਹ ਮੁੰਡੇ ਦੇ ਇਹ ਮਿਸਤਰੀ ਨਾਲ ਮੈਂ ਦਿਹਾੜੀ ਕਰਦਾ ਸੀਗਾ ਕਿ ਪਹਿਲਾਂ ਮੈਂ ਸਕੂਲਟੀ ਨਾਲ ਚੱਲ ਗਿਆ ਸੀ ਤੌਰ ਸੈਂਟ ਜੀ ਉੱਥੋਂ ਮੈਂ ਤੁਹਾਨੂੰ ਦੋ ਦਫਾ ਫੋਨ ਕੀਤਾ ਸੀ ਜਿਵੇਂ ਮੁੰਡੇ ਬਾਰੇ ਵੀ ਮੈਂ ਉਹ ਕਰਨਾ ਵੀ ਮੈਨੂੰ ਪਤਾ ਲੱਗਾ ਤੁਸੀਂ ਲੈ ਕੇ ਆਉਨੇ ਹੋ ਤੁਸੀਂ ਕਿਹਾ ਵੀ ਇਹ ਨਸ਼ਾ ਵਾਲਾ ਨੂੰ ਨਸ਼ਾ ਵਾਲਾ ਨੂੰ ਨਹੀਂ ਬਾਪੂ ਆਪਾਂ ਰੱਖਦੇ ਤੁਸੀਂ ਟੌਰਸਨ ਜਿੱਥੇ ਸਧਾਰ ਲੱਗੇ ਸੀ ਨਹੀਂ ਮੈਂ ਕੋਰਸਨ ਕੋਰਸਨ ਦੇ ਸਾਹਮਣੇ ਆ ਹਾਂ ਹਾਂ ਬਿਲਕੁਲ ਮੈਕਡਨਲਡ ਦੇ ਸਾਹਮਣੇ ਆ ਹਾਂ ਹਾਂ ਹੈਗਾ ਰੌਲਸ ਨਾਲ ਤੇ ਜੀ ਕਹਿੰਦਾ ਕੋਲਟੀ ਹਾਂ ਜੀ ਮੈਂ 2 ਸਾਲ ਉੱਤੇ ਕੰਮ ਕਰਿਆ ਜੀ ਹੂੰ ਇਹ ਜੀ ਬਿੱਲੇ ਨੂੰ ਬਾਈ ਜੀ ਇਹ ਭੇਜੀ ਸੀਗੀ ਵੀਡੀਓ ਇਹਨਾਂ ਦੇ ਐਕਸਰੇ ਵਗੈਰਾ ਜੀ ਹੂੰ ਉਹ ਕਹਿੰਦੇ ਵੀ ਜ਼ਖਮ ਤੇ ਗਲਤ ਹੁਣ ਇਹਨਾਂ ਦਾ ਸੀਐਮਸੀ ਚੋ ਟ੍ਰੀਟਮੈਂਟ ਚੱਲਦਾ ਆ ਇਹ ਆ ਪਾਸ ਵਾਲੀ ਆ ਵੀ ਭਰੀ ਪਈ ਆ ਮਸ਼ੀਨ ਸਾਰੀ ਭਾਂ ਚਾਰ ਦਿਨ ਬਾਅਦ ਖਾਲੀ ਕਰ ਦੇਣਾ ਹਾਂ ਜੀ ਫਿਰ ਉਹ ਹੁਣ ਗਲਤ ਜਗ੍ਹਾ ਦੇ ਉੱਪਰ ਪੱਟੀ ਕਰਾਉਣ ਦਾ ਵੀ ਕੋਈ ਫਾਇਦਾ ਨਹੀਂ ਸੀਗਾ ਜੀ ਨੇ ਕੋਈ ਨਾ ਆਪਾ ਕਰਦੇ ਗੱਲ ਵਾਹਿਗੁਰੂ ਕਿਰਪਾ ਕਰਨ ਬੱਪੂ ਰੋਣਾ ਨਹੀਂਗਾ ਹੌਸਲਾ ਰੱਖ ਹੌਸਲਾ ਰੱਖ ਰੋਣਾ ਨਹੀਂਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਾਕੀ ਤੁਸੀਂ ਸਾਰਾ ਸੁਣ ਹੀ ਲਿਆ ਜੋ ਦਰਦ ਆ ਜੋ ਤਕਲੀਫ ਆ ਬੱਪੂ ਮੋਹਨ ਸਿੰਘ ਵਰਗੇ ਸਾਡੇ ਬਜ਼ੁਰਗ ਸਾਡੀ throher ਨੇ ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ ਵੀ ਇੱਕ ਗਰੀਬ ਬੰਦਾ ਨਾ ਤਾਂ ਜਿਉਂਦਿਆਂ ਚਾ ਨਾ ਮਰਿਆਂ ਚ ਸਭ ਤੋਂ ਵੱਧ ਪਿਸ ਰਿਆ ਜੇ ਕਿਤੀ ਪਤ ਬਿਮਾਰ ਹੋ ਗਿਆ ਇਲਾਜ ਨਹੀਂ ਕਰਵਾ پا ਰਿਹਾ ਘਰ-ਬਾਰ ਵੇਚ ਕੇ ਵੀ ਨਹੀਂ ਕਰਾ پا ਰਿਹਾ ਅਸੀਂ ਹਮੇਸ਼ਾ ਆਪ ਦੀ ਐਗਜ਼ਾਮਪਲ ਦਿੰਨੇ ਆ ਸਾਡੇ ਘਰ ਚ ਵੀ ਹੋਇਆ ਹੋਰ ਬਹੁਤ ਸਾਰੇ ਘਰਾਂ ਚ ਕਿਸੇ ਦੇ ਸੱਟ ਲੱਗੀ ਐਕਸੀਡੈਂਟ ਹੋ ਗਿਆ ਜਾਂ ਤਾਂ ਲੱਤ ਜੜੂਗੀ ਤੇ ਜਾਂ ਛਾਤਰ ਹੋਗੀ ਜੇ ਕਿਹਦਾ ਧੀ ਪੁੱਤ ਪੁੱਠੇ ਰਾਹ ਪੈ ਗਿਆ ਤਾਂ ਫਿਰ ਨਾ ਲੱਤਾਂ ਰਹਿੰਦੀਆਂ ਨਾ ਛਾਤਰ ਰਹਿੰਦੀ ਬਾਪੂ ਦਾ ਪੁੱਤ ਚਿੱਟਾ ਲਾਉਣ ਲੱਗ ਗਿਆ ਨਸ਼ੇ ਦੀ ਲਤ ਦੇ ਵਿੱਚ ਉਹਨੇ ਪਹਿਲਾਂ ਤਾਂ ਘਰ ਵੇਚਿਆ ਘਰ ਦਾ ਸਮਾਨ ਸੋਰੀ ਵੇਚਿਆ ਸਾਰਾ ਬਹੁਤ ਵਧੀਆ ਘਰ ਪਾਇਆ ਸੀ ਬਾਪੂ ਨੇ ਮਿਹਨਤਾਂ ਕਰ ਕਰ ਬਾਪੂ ਡਾਕਿਆ ਸੀ ਚਿੱਠੀਆਂ ਵੰਡਦਾ ਸੀ ਬਾਪੂ ਉਹ ਵੀ ਪ੍ਰਾਈਵੇਟ ਜੌਬ ਸੀ ਬਾਪੂ ਦੀ 5 ਘੰਟਿਆਂ ਵਾਲੀ ਜਿਹੜੀ ਕੱਚੀ ਹੁੰਦੇ ਆ ਬਾਪੂ ਨੇ 30 35 ਸਾਲ ਚਿੱਠੀਆਂ ਵੰਡੀਆਂ ਪਰ ਪਿੱਛੇ ਬਾਈ ਵੀ ਡੈਥ ਹੋ ਗਈ ਸੀ ਦੋ ਪੁੱਤ ਸੀ ਤੇ ਧਰਮ ਪਤਨੀ ਚਾਰ ਜਣਿਆਂ ਦਾ ਵੱਡਿਆ ਪਰਿਵਾਰ ਚੱਲ ਰਿਹਾ ਸੀ ਘਰ ਵੀ ਪਾ ਲਿਆ ਸੀ ਸਿਰ ਤੇ ਛੱਤ ਵੀ ਸੀ ਬੱਚੇ ਵੀ ਪੜਾ ਲਏ ਸੀ ਇਹ ਵੀਰਾ ਲੈਬ ਟੈਕਨੀਸ਼ੀਅਨ ਆ ਛੋਟਾ ਬੇਟਾ ਬੇਟੇ ਕੀ ਨਾਂ ਤੇਰਾ ਅਮਨ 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 ਪੁਰਾਨਾ ਅਮਨਦੀਪ ਮਨਦੀਪ ਸਿੰਘ ਦੂਜੇ ਭਰਾਰਾ ਕੀ ਨਾ ਸੰਦੀਪ ਸਿੰਘ ਉਹ ਕਿ ਕਿੰਨਾ ਬੜਿਆ ਪੁੱਤ ਉਹ ਪਲੱਸ 2 ਕੀਤੀ ਹੋਈ ਏ ਤੂੰ ਕਿੰਨਾ ਬੜਿਆ ਨਹੀਂ ਪਲੱਸ 2 ਕੀਤੀ ਪਲੱਸ 2 ਕਰਕੇ ਤੂੰ ਲੈਫਟ ਟੈਕਨੀਸ਼ੀਅਨ ਦਾ ਕੋਰਸ ਕਰ ਲਿਆ ਦੇਖੋ ਬਾਪੂ ਨੇ ਆਪਦੇ ਮੁੰਡੇ ਵੀ ਪੜਾ ਲੈ ਦੋਨੇ ਤੇ ਬਾਪੂ ਦਾ ਹੁਣ ਸਮਾ ਸੀ ਵੀ ਹੁਣ ਬੈਠ ਕੇ ਆਰਾਮ ਨਾਲ ਪ੍ਰਸ਼ਾਦ ਦਾ ਪਾਣੀ ਛਕਾਂਗੇ ਪਰ ਪੰਜਾਬ ਜਿਹੜਾ ਸ਼ੇਮਾ ਦਰਿਆ ਨਸ਼ੇ ਦਾ ਵਗਦਾ ਉਹਨੇ ਐਸੀ ਇਸ ਘਰ ਦੀ ਦਸ਼ਾ ਬਦਲੀ ਕਰਦੀਆਂ ਛੱਤਾਂ ਦੇੜ-ਦੇੜ ਵਿੱਚੋਂ ਸਰੀਏ ਦਾ ਪੀਸ ਕੱਟ-ਕੱਟ ਕੇ ਵੇਚ ਕੇ ਆਉਂਦਾ ਸੀ ਤੇ ਫਿਰ ਚਿੱਟਾ ਲਾਉਂਦਾ ਸੀ ਪੂਰੀਆਂ ਛੱਤਾਂ ਵੀਡੀਓ ਦੇਖੋ ਇਹ 1 ਸਾਲ ਪਹਿਲਾਂ ਦੀ ਗੱਲ ਹੈ ਕਰੀਬ ਹਨਾ ਇਹ 2 ਸਾਲ 2 ਮਈ 2022 ਦੀ ਗੱਲ ਹੈ ਇਹ ਹਾਂ ਵੀਰ ਮਤਲਬ ਇਹਨਾਂ ਨੂੰ ਘਰੋਂ ਕੱਢ ਤਾਂ ਮਾਪਿਆਂ ਨੂੰ ਇੱਕ ਤੇ ਹੋਰ ਰਹਿਣ ਲੱਗ ਗਏ ਸਾਰਾ ਘਰ ਬੇਲਾ ਕਰਤਾ ਉਹਨੇ ਫਿਰ ਪਤਾ ਨਹੀਂ ਸਾਡੇ ਵੀ ਸਰਕਾਰਮਾਂ ਚ ਸੇਵਾ ਨਹੀਂ ਸੀ ਉਸ ਟਾਈਮ ਸਾਨੂੰ ਵੀ ਫੋਨ ਆਇਆ ਵੀਡੀਓ ਵੀ ਆਈ ਅਸੀਂ ਨਸ਼ੇ ਵਾਲੇ ਨੂੰ ਚਿੱਟਿਆਂ ਨੂੰ ਰੱਖਣ ਤੋਂ ਮੰਨਕਰ ਹੋ ਗਏ ਨਾ ਕਰਤੀ ਵੀ ਨਹੀਂ ਅਸੀਂ ਰੱਖ ਨਹੀਂ ਸਕਦੇ ਤਾਂ ਫਿਰ ਇਹ ਈਸ਼ਪਰੀ ਤੋਂ ਨਹੀਂ ਸਾਡੇ ਛੋਟੇ ਭਰਾ ਇੱਕ ਅਨਮੋਲ ਐਨਜੀਓ ਤੋਂ ਇੱਕ ਜਰੀਆ ਤੋਂ ਇਹ ਆਪਣੀ ਸੇਵਾ ਨਿਭਾਉਂਦੇ ਰਹੇ ਬਾਪੂ ਨੂੰ ਰਾਸ਼ਨ ਪਾਣੀ ਦੀ ਮਦਦ ਜਿੰਨੀ ਕੁ ਹੁੰਦੀ ਸੀ ਫਿਰ ਜਿਵੇਂ ਤੁਸੀਂ ਸੁਣਿਆ ਮਨਜੀਤ ਸਿੰਘ ਹੈ ਬਾਈ ਰਾਜ ਮਿਸਤਰੀ ਹੈ ਬਾਈ ਵਧੀਆ ਕੰਮ ਚੱਲਦਾ ਬਾਈ ਦਾ ਬੰਦੇ ਲੱਗੇ ਆ ਮੂਰੇ ਇਹ ਆਪਦੇ ਘਰੇ ਲਿਆ ਕੇ ਰੱਖ ਲਿਆ ਬੰਦਾ ਦੇਖੋ ਆਪਦੇ ਬੱਲੀਓ ਜਿੰਨੀ ਮਦਦ ਕਰ ਸਕਦਾ ਸੀ ਉਹ ਵੀ ਕਰ ਰਹੇ ਸੀ 1000 ਰੁਪਏ ਪੱਟੀਆਂ ਦਾ ਰੋਜ਼ ਲੱਗਦਾ ਬਾਈ ਕਹਿੰਦਾ ਆਲੇ-ਦਾਲੇ ਕੁਝ ਦੋਸਤਾਂ ਮਿੱਤਰਾਂ ਨੇ ਰਲ ਕੇ ਚਾਰ ਪੈਸੇ ਇਕੱਠੇ ਕਰਕੇ ਕਿਵੇਂ ਨਾ ਕਿਵੇਂ ਬਾਪੂ ਮੋਹਨ ਸਿੰਘ ਦਾ ਇਲਾਜ ਕਰਾ ਰਹੇ ਸੀ ਹੁਣ ਸਿਰ ਤੇ ਛੱਤ ਨਹੀਂ ਬਚੀ ਸੀ ਉਹ ਵੀ ਚਾਰ ਸਾਥੀਆਂ ਨੇ ਰਲ ਕੇ ਪਾਤੀ ਛੱਤ ਪੁੱਤ ਚਿੱਟੇ ਤੇ ਲੱਗਿਆ ਹੋਇਆ ਉਹ ਕਿਸੇ ਦੇ ਆਖਰੀ ਲੱਗਦਾ ਉਹਨੂੰ ਸਮਝ ਨਹੀਂ ਆ ਰਹੀ ਬਾਪੂ ਨੂੰ ਮੈਂ ਕਰਾਂ ਕੀ ਦੂਜਾ ਛੋਟਾ ਵਾ ਉਹ ਜੋਬ ਕਰਦਾ ਕੱਲ ਨੂੰ ਇਹਨੂੰ ਵਿਆਹਣਾ ਜਾਂ ਕੁਝ ਹੋਰ ਕਰਨਾ ਘਰ ਦੇ ਦੂਜਾ ਚਿੱਟੇ ਤੇ ਲੱਗਿਆ ਹੋਇਆ ਕੋਈ ਰਿਸ਼ਤਾ ਦਿੰਦਾ ਕੋਈ ਕੁੜੀ ਨਹੀਂ ਦਿੰਦਾ ਇਹ ਸਾਰੀਆਂ ਚੀਜ਼ਾਂ ਦੀ ਟੈਨਸ਼ਨਾਂ ਕਿਤੇ ਨਾ ਕਿਤੇ ਮੋਹਨ ਸਿੰਘ ਨੂੰ ਅੱਜ ਇੱਥੇ ਤਿੱਕਰ ਲੈ ਆਈਆਂ ਉਹ ਟੈਨਸ਼ਨ ਚੁਲਜਿਆ ਹੋਇਆ ਕਿਤੇ ਸੱਟ ਖਾ ਬੈਠਾ ਐਕਸੀਡੈਂਟ ਹੋ ਗਿਆ ਲੱਤ ਟੁੱਟ ਗਈ ਪਹਿਲਾਂ ਹੀ ਸਤਿਆ ਪਿਆ ਸੀ ਵਿਚਾਰਾ ਆਪਦਾ ਪਾਟ ਟੁੱਟ ਗਿਆ ਮੰਜੇ ਤੇ ਬਹਿ ਗਿਆ ਚਲੋ ਪੈਸੇ ਪੂਏ ਇਕੱਠੇ ਕਰਕੇ ਕਿਵੇਂ ਨਾ ਕਿਵੇਂ ਸਕੰਜਾ ਪਵਾਤਾ ਇਹ ਆਪਰੇਸ਼ਨ ਕਿਨੇ ਕਰਾਇਆ ਇਹਨਾਂ ਨੇ ਹੀ ਕਰਾਇਆ ਇਹਨਾਂ ਨੇ ਕਰਾਇਆ ਬਾਈ ਹੁਣਾਂ ਨੇ ਸੀਐਮਸੀ ਤੋਂ ਆਪਰੇਸ਼ਨ ਕਰਾ ਲਿਆ ਲੱਖ ਰੁਪਏ ਤੋਂ ਉੱਪਰ ਲਾਇਆ ਜੀ ਇਹਨਾਂ ਨੇ ਵਾਹਿਗੁਰੂ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਲੱਖ ਰੁਪਏ ਤੋਂ ਉੱਪਰ ਫਿਰ ਹੁਣ ਉਹਦੇ ਵਿੱਚ ਪਸ ਪੈ ਗਈ ਦੇਖੋ ਰੱਬ ਵੀ ਇਮਤਿਹਾਨ ਕਿਦਾਂ ਦੇ ਲੈਂਦਾ ਹੁਣਾਂ ਮਸ਼ੀਨ ਲੱਗੀ ਹੋਈ ਆ ਇਹਦੇ ਵਿੱਚ ਸਾਰੇ ਪਸ ਭਰੀ ਹੋਈ ਆ ਇਹ ਸੱਕ ਕਰਦੀ ਆ ਮਸ਼ੀਨ ਖਿੱਚਦੀ ਅੰਦਰ ਨੂੰ ਜਖਮ ਦੇ ਵਿੱਚ ਪੈਪ ਲੱਗੀ ਹੋਈ ਆ ਹੱਡੀਆਂ ਰਿਸਣ ਲੱਗ ਜਾਂਦੀਆਂ ਜਦੋਂ ਹੱਡੀਆਂ ਚੋਂ ਪਾਣੀ ਰਿਸਣ ਲੱਗ ਜਾਂਦਾ ਜਦੋਂ ਉਹ ਦੋਵੇਂ ਮਸ਼ੀਨ ਫਿੱਟ ਕਰਦੇ ਆ ਵਿੱਚ ਡਾਕਟਰ ਫਿਰ ਇਹ ਮਸ਼ੀਨ ਵਿੱਚੋਂ ਅੰਦਰੋਂ ਗੰਦਾ ਪਾਣੀ ਕੱਢੀ ਜਾਂਦੀ ਆ ਬਾਹਰ ਕਿੰਨੇ ਦਿਨ ਹੋ ਗਏ ਜੀ ਇਹਨਾਂ ਮਸ਼ੀਨ ਲੱਗੀ ਨੂੰ ਕਿੰਨੇ ਤੋਂ ਲਗਭਗ ਮਹੀਨੇ ਦੇ ਕਰੀ ਗਏ ਮਹੀਨਾ ਹੋ ਐਕਸੀਡੈਂਟ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਐਕਸੀਡੈਂਟ 18 ਤਰੀਕ ਨੂੰ ਮਾਰਗ ਦਾ ਹੋਇਆ ਜੀ ਕੁੜੀ ਤੋਂ ਪਹਿਲਾਂ ਕਿੰਨੇ ਦਿਨ ਮਹੀਨਾ ਹੀ ਹੋ ਗਿਆ ਜੀ ਮਹੀਨਾ ਹੋ ਗਿਆ ਐਕਸੀਡੈਂਟ ਹੋਏ ਨੂੰ ਹਾਂਜੀ ਤੇ ਆਪਰੇਸ਼ਨ ਕਰਾਉਣ ਤੋਂ ਬਾਅਦ ਫਿਰ ਇਹ ਖਰਾਬ ਕਿਵੇਂ ਹੋ ਗਿਆ ਜਖਮ ਜਖਮ ਜਾਂਦੇ ਹੀ ਨਹੀਂ ਸਹੀ ਹੋਇਆ ਜੀ ਅੱਛਾ ਮੈਂ ਰਿਪੋਰਟਸ ਭੇਜੀਆਂ ਸੀਗਾ ਬਿੱਲੇ ਨੂੰ ਵੀ ਭੇਜੀਆਂ ਸੀ ਕਹਿੰਦਾ ਸਹੀ ਨਹੀਂ ਹੋਇਆ ਡਾਕਟਰ ਨੂੰ ਚੈੱਕ ਕਰਾਇਆ ਉਹਨਾਂ ਨੇ ਜ਼ਖਮ ਦੇ ਵਿੱਚ ਹੀ ਰੌਡ ਉਹ ਜਿਹੜੇ ਹੰਗਿਆ ਤਾਰਾਂ ਪਾਤੀਆਂ ਹੀ ਮੇਰੇ ਕੋਲ ਫੋਟੋ ਹੈਗੀ ਹੈ ਉਹਦੇ ਕੋਲ ਹੁਣ ਜਦੋਂ ਨਾ ਕਿਸੇ ਦੀ ਲੱਤ ਬੰ ਟੁੱਟਦੀ ਹੈ ਡਾਕਟਰ ਪਹਿਲਾਂ ਆਪਰੇਸ਼ਨ ਕਰਨ ਤੋਂ ਪਹਿਲਾਂ ਕੀ ਕਰਦਾ ਉਹਨੇ ਜ਼ਖਮ ਠੀਕ ਕਰੋ ਜਿੰਨਾ ਟਾਈਮ ਜ਼ਖਮ ਨਹੀਂ ਸੁੱਕਦਾ ਇਨਫੈਕਸ਼ਨ ਨਹੀਂ ਖਤਮ ਹੁੰਦੇ ਉਹਨਾਂ ਟਾਈਮ ਉਹਨਾਂ ਟਾਈਮ ਅੱਖ ਦਾ ਆਪਰੇਸ਼ਨ ਨਹੀਂ ਕਰਦੇ ਜੇ ਥੱਲੇ ਲੱਤ ਤੇ ਜ਼ਖਮ ਆ ਨਾ ਕਿਤੇ ਸਾਡੇ ਕੋਲ ਮਰੀਜ਼ ਆਉਂਦੇ ਆ ਕੋਈ ਬਾਪੂ ਅੱਖਾਂ ਦੋਨਾਂ ਹੁੰਦਾ ਡਾਕਟਰ ਕਹਿੰਦੇ ਜਿੰਨਾ ਚਿਰ ਪਹਿਲਾਂ ਥੱਲੇ ਵਾਲਾ ਜਾਖਮ ਨਹੀਂ ਸਕਦਾ ਉਹਨੂੰ ਜੇ ਰੱਖਦਾ ਪ੍ਰੈਸ਼ਰ ਵੀ ਨਹੀਂ ਕਰਨਾ ਕਿ ਛੋਟਾ ਜਿਹਾ ਟੰਕਾ ਲਾਉਂਦੇ ਆ ਤੇ ਉਹਨਾਂ ਨੇ ਲੱਤ ਦਾ ਐਡੀ ਵੱਡੀ ਸੱਟ ਹੋਣ ਦੇ ਬਾਵਜੂਦ ਸਪਰੇਸ਼ਨ ਕਰਤਾ ਸਰਜਰੀ ਕਰਕੇ ਸਕੰਜਾ ਲਾਤਾ ਉਹਨੇ ਸਕੰਜਾ ਲਾਉਣਾ ਜ਼ਰੂਰੀ ਨਹੀਂ ਸੀ ਸਕੰਜੇ ਨੂੰ ਨਿਭਾਉਣਾ ਜ਼ਰੂਰੀ ਸੀ ਅਸੀਂ ਸਕੰਜਾ ਲਾਉਂਦੇ ਆ ਸਾਨੂੰ ਡਾਕਟਰ ਪਹਿਲਾਂ ਹੀ ਦਾਅ ਦਿੰਦੇ ਆ ਵੀ 6 ਮਹੀਨੇ 7 ਮਹੀਨੇ ਇਹਦੇ ਤੇ ਲੱਗਣੇ ਆ ਪੇਸ਼ੈਂਟ ਸਰਵਾਈਵ ਕਰ ਜੂ ਪੂਰੇ ਇੰਨੇ ਸਰੀਰ ਚ ਤਾਕਤ ਹੈਗੀ ਆ ਉਹ ਇੰਨੀ ਡਾਈਟ ਹੈਗੀ ਆ ਉਹਦੀ ਉਹ ਕੋਈ ਨਿਯੰਤਰਣ ਹੈਗੇ ਆ ਬੀਕੋ ਸਾਰਾ ਕੁਝ ਕਰ ਸਕੂਗਾ ਫਿਰ ਅਸੀਂ ਜ਼ਿੰਮੇਵਾਰੀ ਲੈਣੇ ਆ ਫਿਰ ਡਾਕਟਰ ਅਮਨ ਸਿੰਘਲਾ ਰੋਡ ਪਾਉਂਦੇ ਨੇ ਆ ਵਾਲਾ ਜਿਹੜਾ ਸਕੰਜਾ ਲਾਉਂਦੇ ਨੇ ਕਿਉਂਕਿ ਇਸ ਸਕੰਜੇ ਦੇ ਨਾਲ ਕਈ ਮਹੀਨੇ ਰੋਣਾ ਇਦਾਂ ਹੀ ਰੁਕਣਾ ਪੈਂਦਾ ਬੰਦੇ ਨੂੰ ਚਲੋ ਵਾਇਗਰੂ ਜਾਣਦੇ ਨੇ ਗਲਤੀ ਕੀਦੀ ਆ ਪਰ ਅੱਜ ਮੋਹਨ ਸਿੰਘ ਜਿਹੜੀ ਤਕਲੀਫ 'ਚ ਬੈਠਾ ਰੋ ਰਿਹਾ ਇਹ ਐਂਬੂਲੈਂਸ ਦੇ ਵਿੱਚ ਇਹ ਤਾਂ ਇਹੀ ਜਾਣਦਾ ਜਾਂ ਇਹਦਾ ਰੱਬ ਜਾਣਦਾ ਵੀ ਇਹ ਕਿੰਨੀ ਕੀ ਤਕਲੀਫ 'ਚ ਆ ਲੋਕਾਂ ਦੇ ਘਰਾਂ 'ਚ ਡਾਕ ਬਣਦਾ ਡਾਕੀਆ ਲੋਕਾਂ ਦੇ ਘਰਾਂ 'ਚ ਸੁੱਖ ਸੁਨੇਹ ਲੈ ਕੇ ਆਉਂਦਾ ਡਾਕੀਆ ਅੱਜ ਆਪ ਇਸ ਹਾਲਾਤ ਦੇ ਵਿੱਚ ਆ ਵੀ ਪਿਛਲੇ 10-12 ਸਾਲਾਂ ਤੋਂ ਘਰ 'ਚ ਕੋਈ ਸੁੱਖ ਸੁਨੇਹਾ ਆਇਆ ਹੀ ਨਹੀਂ ਦੁੱਖ ਹੀ ਦੁੱਖ ਚੱਲੀ ਜਾ ਰਿਹਾ ਬੜੀਆਂ ਸਦਰਾਂ ਨਾਲ ਪਾਲਿਆ ਹੋਇਆ ਪੁੱਤ ਚਿੱਟੇ ਲੱਗ ਗਿਆ ਬੜੇ ਸੁਪਨਿਆਂ ਨਾਲ ਬਣਾਇਆ ਘਰ ਚਿੱਟੇ ਦੀ ਭੇਡ ਚੜ ਗਿਆ ਅੱਜ ਮੋਹਨ ਸਿੰਘ ਫੇਰ ਵੀ ਹਿੰਮਤ ਕਰਕੇ ਸਿਕਿਉਰਿਟੀ ਦਾ ਕੰਮ ਕਰਦਾ ਕਿਤੇ ਲੇਬਰ ਦਾ ਕੰਮ ਕਰਦਾ ਕੋਈ ਨਾ ਕੁਝ ਕਰੀ ਜਾਂਦਾ ਵੀ ਚਲ ਹੁਣ ਵੀ ਹੁਣ ਵੀ ਕਿਉਂਕਿ ਜਿੰਨਾ ਪੈਸਾ ਰਿਟਾਇਰਮੈਂਟ ਚ ਮਿਲਿਆ ਸੀ ਉਹ ਵੀ ਪੁੱਤ ਤੇ ਲਾਤਾ ਸੈਂਟਰ ਛੱਡਦਾ ਪੁੱਤ ਵੀ ਚਲੋ ਸੈਂਟਰ ਚ ਰਹਿ ਕੇ ਸੁਧਰ ਜਾਊਗਾ ਲਗ 1.5 ਲੱਖ ਰੁਪਏ ਮਿਲਿਆ ਸੀ ਬਾਪੂ ਕਹਿੰਦਾ ਰਿਟਾਇਰਮੈਂਟ ਦਾ ਉਹ ਵੀ ਮੈਂ ਉੱਥੇ ਲਾਤਾ ਅੱਜ ਇਲਾਜ ਲਈ ਫੇਰ ਆਪ ਦੇ ਸੱਟ ਲੱਗ ਗਈ ਫੇਰ ਉਹਨਾਂ ਹਾਲਾਤਾਂ ਤੇ ਪਹੁੰਚਣਾ ਪਿਆ ਵੀ ਖੁਦ ਮੰਗਣਾ ਪੈ ਗਿਆ ਪਰ ਚੰਗਾ ਧੰਨਵਾਦ ਆ ਵਾਇਗਰੂ ਸੱਚੇ ਪਾਤਸ਼ਾਹ ਜੀ ਦਾ ਵੀ ਇੱਕ ਚੰਗਾ ਦੋਸਤ ਵੀ ਹੈ ਕੁਝ ਚੰਗੇ ਦੋਸਤਾਂ ਨਾਲ ਵੀ ਮੋਹਨ ਸਿੰਘ ਨੇ ਆਪਣੀ ਜ਼ਿੰਦਗੀ 'ਚ ਸੰਪਰਕ ਰੱਖਿਆ ਤੇ ਜਿਹੜੇ ਅੱਜ ਵੀ ਉਹਦੇ ਨਾਲ ਖੜੇ ਆ ਜਿਹੜੇ ਉਹਨੂੰ ਆਪਣੇ ਘਰ 'ਚ ਲੈ ਕੇ ਚਾਕੇ ਜਿਹੜੇ ਉਹਦਾ ਇਲਾਜ ਕਰਾ ਰਹੇ ਲੱਖਾਂ ਰੁਪਇਆ ਲਾ ਰਹੇ ਨੇ ਪਰ ਹੁਣ ਹਾਲਾਤ ਬਦ ਤੋਂ ਬਦਤਰ ਹੋ ਗਏ ਹੁਣ ਲਤ ਗਲ ਚੱਲੀ ਆ ਲਤ 'ਚ ਪਸ ਪੈ ਗਈ ਆ ਜਿਹੜਾ ਸਿਕੰਜਾ ਲਾਇਆ ਸੀ ਉਹ ਵੀ ਖਰਾਬ ਹੋ ਗਿਆ ਤੇ ਅੱਜ ਸਾਨੂੰ ਸਵੇਰੇ ਵੀਡੀਓ ਆਈ ਈਸ਼ੂ ਨੇ ਭੇਜੀ ਖੋਦ ਦਾ ਵੀ ਮਨ ਭਰੇ ਹੁੰਦਾ ਕਈ ਵਾਰੀ ਵੀ ਇਨਸਾਨ ਅੱਜ ਕਿਸ ਕਦਰ ਉਲਝਦਾ ਜਾ ਰਿਹਾ ਨਾ ਸਿਸਟਮ ਕੋਲੇ ਇਹਦਾ ਇੰਤਜ਼ਾਮ ਆ ਕੋਈ ਹੱਲ ਆ ਸਰਕਾਰ ਕੋਲੇ ਕੋਈ ਹੱਲ ਨਹੀਂ ਇਲੈਕਸ਼ਨਾਂ ਦੇ ਮੌਕੇ ਥੋੜਾ ਜਿਹਾ ਟਾਈਮ ਬੜੇ ਸਾਨੂੰ ਸਭ ਜਵਾਬ ਦਿਖਾ ਕੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਤੋਂ ਪੱਲਾ ਛਾੜ ਕੇ ਪਰੇ ਹੋ ਜਾਂਦੇ ਜਿੱਤ ਕੇ ਸਾਥੋਂ ਹੰਜ ਮੋਹਨ ਸਿੰਘ ਦੀ ਗੱਲ ਨਹੀਂ ਇਕੱਲੇ ਦੀ ਬੜੇ ਨੇ ਮੋਹਨ ਸਿੰਘ ਵਰਗੇ ਜਿਹੜੇ ਜਾਂ ਲੱਤ ਹੈ ਨਹੀਂ ਜਾਂ ਛੱਤ ਹੈ ਨਹੀਂ ਐਦਾਂ ਦੇ ਹਾਲਾਤਾਂ ਚ ਪਰ ਅਦਾਸ ਕਰਿਓ ਇਹ ਸਾਡੇ ਰੰਗਲੇ ਪੰਜਾਬ ਵਾਸਤੇ ਇਹ ਸਾਡੇ ਪੰਜਾਬ ਦੇ ਲੀਡਰਾਂ ਨੂੰ ਮਹਾਰਾਜ ਸਮੱਤ ਬਖਸ਼ਣ ਸਾਡੇ ਪੰਜਾਬ ਦੇ ਲੀਡਰ ਨਮਾਇੰਦਾ ਜਮਾਤ ਆ ਜਿਹੜੀ ਇਹ ਆਪਣੀ ਜ਼ਿੰਮੇਵਾਰੀ ਨਿਭਾਵੇ ਜਿਹਾਂ ਜਿੱਦਾਂ ਦੇ ਨੌਜਵਾਨ ਅੱਗੇ ਹੋ ਕੇ ਆਪਣੀਆਂ ਡਿਊਟੀਆਂ ਨਿਭਾ ਸਕਦੇ ਨੇ ਇੱਕ ਬਾਈ ਜਿਹੜਾ ਮਿਸਤਰੀ ਦਾ ਕੰਮ ਕਰਦਾ ਉਹ ਬੰਦਾ ਆਪਣੀ ਕਿਰਤ ਕਮਾਈ ਤੋਂ ਐਡਾ ਵੱਡਾ ਯੋਗਦਾਨ ਪਾ ਸਕਦਾ ਤਾਂ ਉਹ ਸਿਸਟਮ ਨੂੰ ਚਲਾਉਣ ਵਾਲੇ ਲੋਕਾਂ ਕੋਲੇ ਤਾਂ ਸਭ ਕੁਝ ਆ ਉਹ ਆਪਣੀ ਡਿਊਟੀ ਕਿਉਂ ਨਹੀਂ ਨਿਭਾਉਂਦੇ ਬਸ ਸੋਚਿਓ ਸਮਝਿਓ ਵਿਚਾਰਿਓ ਵੀਡੀਓ ਨੂੰ ਸ਼ੇਅਰ ਕਰਿਓ ਮੋਹਨ ਸਿੰਘ ਦੀਆਂ ਭਿੱਜੀਆਂ ਹੋਈਆਂ ਅੱਖਾਂ ਵੱਲ ਗੌਰ ਕਰਿਓ ਮੋਹਨ ਸਿੰਘ ਦੀ ਅੱਖਾਂ 'ਚੋਂ ਡੁੱਲਦਾ ਹੋਇਆ ਇਹ ਖੂਨ ਪਸੀਨਾ ਉਹਦਾ ਜਿਹੜਾ ਉਹਨੇ ਆਪਣੇ ਬੱਚਿਆਂ ਲਈ ਬਹਾਇਆ ਸੀ ਅੱਜ ਅਥਰੂਆਂ ਦੇ ਰੋਪੇ ਡਾਲ ਰਿਹਾ ਅਥਰੂ ਅੱਜ ਮੋਹਨ ਸਿੰਘ ਲੱਤ ਤੋਂ ਪਾਹ ਨਹੀਂ ਹੋਇਆ ਸਮਾਜਿਕ ਤੌਰ ਤੇ ਵੀ ਪਾਹ ਨਹੀਂ ਹੋਇਆ ਬੈਠਾ ਪਰਿਵਾਰਕ ਤੌਰ ਤੇ ਵੀ ਪਾਹ ਨਹੀਂ ਹੋਇਆ ਬੈਠਾ ਸਿਸਟਮ ਵੀ ਸਾਡਾ ਪਾਹ ਨਹੀਂ ਹੋਇਆ ਭਾਈ ਉੱਥੇ ਨਾ ਕੁਆਟਰ ਦੇ ਵਿੱਚ ਇੱਕ ਨਾਲ ਕੋਈ ਪ੍ਰਵਾਸੀ ਮਜ਼ਦੂਰ ਦਾ ਇੱਕ ਛੋਟਾ ਜਿਹਾ ਮੁੰਡਾ ਉਹਨੇ ਬਹੁਤ ਸੇਵਾ ਕੀਤੀ ਆ ਜਦ ਤੱਕ ਬਾਪੂਰੀ ਬਾਪੂ ਐ ਗੁੰਡਾ ਖੜਕਾ ਦਿੰਦਾ ਸੀ ਇੱਕ ਜਾਲੀ ਜੀ ਲੱਗੀ ਸੀ ਵਿਚਾਰਾ ਜਦੇ ਆ ਕੇ ਪਿੱਛੇ ਉਹਨੇ ਪੁੱਤਾਂ ਵਰਗਾ ਫਰਜ਼ ਨਿਭਾਇਆ ਛੋਟਾ ਜਿਹਾ ਮੁੰਡਾ ਹੈਗਾ ਸੀ ਉਹ ਨਾਂ ਕੀ ਸੀ ਉਹਦਾ ਹੀ ਮੁੰਡੇ ਦਾ ਨਾਂ ਕੀ ਸੀ ਹੈ ਵੀਰ ਸੀ ਮੁੰਡੇ ਦਾ ਨਾਂ ਵੀਰ ਉਹਨੇ ਵਿਚਾਰੇ ਨੇ ਮਤਲਬ ਕਿ ਬਾਪੂ ਨੂੰ ਢੋਲਵਾ ਕੇ ਚਮਚਾ ਨਾਲ ਰੋਟੀ ਵੀ ਖਵਾਉਂਦਾ ਰਿਹਾ ਜੀ ਪਰ ਹੈਗਾ ਪ੍ਰਵਾਸੀ ਬਾਥੂ ਵੀ ਬਾਪੂ ਦਾ ਚੱਕ ਕੇ ਉਹ ਵੀ ਭਰਾਇਆ ਸਾਡੇ ਭਾਈ ਬਸ ਇੰਨੇ ਕਿਸੇ ਸਮਝਣ ਦੀ ਗੱਲ ਆ ਭਾਈ ਅੱਜ ਵੀ ਕੁਝ ਚੰਗੇ ਲੋਕ ਹੈਗੇ ਆ ਹਜੇ ਹਨ ਜਿੱਥੇ ਉਹ 12-13 ਸਾਲ ਦੀ ਉਮਰ ਆ ਬੱਚੇ ਆਪਣਾ ਫਰਜ਼ ਨਿਭਾਉਣ ਵਾਲੇ ਵੀ ਹੈਗੇ ਆ ਜਿੱਥੇ ਬਦੀ ਆ ਉੱਥੇ ਨੇਕੀ ਵੀ ਹੈਗੀ ਆ ਜਿੱਥੇ ਝੂਠ ਆ ਉੱਥੇ ਸੱਚ ਵੀ ਆ ਜਿੱਥੇ ਪਾਪ ਆ ਉੱਥੇ ਪੁੰਨ ਵੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬਹੁਤ ਬਹੁਤ ਧੰਨਵਾਦ ਬਾਈ ਡਰਾਹੇ ਵਾਲਿਓ ਤੁਹਾਡਾ ਸਾਰਿਆਂ ਦਾ ਤੁਸੀਂ ਆਪਣੀ ਜ਼ਿੰਮੇਵਾਰੀਆਂ ਨਿਭਾ ਰਹੇ ਹੋ ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਚੜ੍ਹਦੀ ਕਲਾ ਬਖਸ਼ੇ ਔਡੇ ਆਨਲਾਈਨ ਵਾਲਾ ਬਾਈ ਜੀ ਜਦ ਸਾਰੇ ਰਸਤੇ ਬੰਦ ਹੋ ਜਾਂਦੇ ਆ ਤੇ ਉਹ ਕਰਾਉਂਦਾ ਅਸੀਂ ਕੌਣਾ ਕਰਨ ਸਾਡੀ ਕੀ ਔਕਾਤ ਇਹ ਇਹਦਾ ਲਾਜੋ ਜੀ ਅਸੀਂ ਵੀ ਇੱਥੇ ਆ ਜਿਵੇਂ ਹੁਣ ਜਾ ਕੇ ਸੀਐਮਸੀ ਚ ਕਰਾ ਦਿੰਦੇ ਜਉ ਉਹਨਾਂ ਨੇ ਲੱਖਾਂ ਚ ਕਰ ਦੇਣਾ ਕੋਈ ਕਹਿੰਦਾ ਲੱਤ ਵੜਾ ਦਿਓ ਕੋਈ ਕਹਿੰਦਾ ਕੀ ਕਰ ਦੋ ਉਹ ਅਸੀਂ ਵੀ ਨਹੀਂ ਕਰ ਕਰਵਾ ਸਕਦੇ ਜੀ ਕੋਈ ਵੈਗਰੂ ਕਰਨਗੇ ਇੱਥੇ ਉਹ ਕਿਰਪਾ ਜੀ ਇੱਥੇ ਇਥੇ ਦਾ ਮਤਲਬ ਵੀ ਰੋਗ ਇਦਾਂ ਦੇ ਠੀਕ ਹੋ ਜਾਂਦੇ ਇੱਥੇ ਬਾਪੂ ਜੀ ਨੇ ਸਾਨੂੰ ਪੂਰਾ ਵਿਸ਼ਵਾਸ ਆ ਪਰਮਾਤਮਾ ਤੇ ਗੰਨੀ ਕਰਨਾ ਮੋਹਨ ਸਿਆ ਬਾਬਾ ਨਾਨਕ ਮਿਹਰ ਕਰੂਗਾ ਠੀਕ ਆ ਆਪਾਂ ਪੂਰੀ ਬਾਹ ਲਾਵਾਂਗੇ ਬਾਕੀ ਹੱਥ ਉਹਦੇ ਆ ਵਾਹ ਖਾਲਸਾ